ਸੁਖਬੀਰ ਸਿੰਘ ਬਾਦਲ ਹੋਣਾ ਵੱਲੋਂ ਅੱਜ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਜੋ ਪੰਜਾਬ ਬਚਾਓ ਯਾਤਰਾ ਦੀ ਜਿਹੜੀ ਸ਼ੁਰੂਆਤ ਹੈ ਇੰਡੀਆ ਗੇਟ ਤੋਂ ਕਰ ਦਿੱਤੀ ਗਈ ਸੀ, ਤਾਂ ਉਸ ਤੋਂ ਬਾਅਦ ਅਸੀਂ ਵੱਖ-ਵੱਖ ਹਲਕਿਆਂ ਦੇ ਵਿੱਚੋਂ ਤੁਹਾਨੂੰ ਕਵਰੇਜ ਸਾਂਝੀ ਕਰ ਰਹੇ ਹਾਂ। ਤੇ ਇਸ ਵਕਤ ਅਸੀਂ ਮੌਜੂਦ ਹੈਗੇ ਹਾਂ ਅੰਮ੍ਰਿਤਸਰ ਦੇ ਸੁਲਤਾਨਵਿੰਡ ਰੋਡ ਦੇ ਉੱਤੇ। ਤੁਸੀਂ ਵੇਖ ਸਕਦੇ ਹੋ ਕਿ ਕਾਫੀ ਜ਼ਿਆਦਾ ਨੌਜਵਾਨਾਂ ਵੱਲੋਂ ਜਿਹੜਾ ਭਰਵਾਂ ਇਕੱਠ ਜੋ ਇੱਥੇ ਦਿਖਾਇਆ ਗਿਆ, ਤਾਂ ਤਸਵੀਰਾਂ ਰਾਹੀਂ ਤੁਸੀਂ ਵੇਖ ਸਕਦੇ ਹੋ ਕਿ ਕਾਫੀ ਜ਼ਿਆਦਾ, ਕਿਉਂਕਿ ਦੂਰ ਦੂਰ ਤੱਕ ਜਿੱਥੋਂ ਵੀ ਨਿਗਾਹ ਜਾਂਦੀ ਆ ਤਾਂ ਹਰ ਪਾਸੇ ਨੌਜਵਾਨ ਜੋ ਇੱਥੇ ਪਹੁੰਚੇ ਹੋਏ ਨੇ, ਤਾਂ ਉਹਨਾਂ ਵੱਲੋਂ ਕਿਤੇ ਨਾ ਕਿਤੇ ਜੋ ਹੈ ਸ਼੍ਰੋਮਣੀ ਅਕਾਲੀ ਦਲ ਦੀ ਸਪੋਰਟ ਕਰਦੇ ਦਿਖਾਈ ਦੇ ਰਹੇ ਨੇ। ਤੇ ਸਾਡੇ ਨਾਲ ਕੁਝ ਨੌਜਵਾਨ ਵੀ ਮੌਜੂਦ ਹੈ ਕਿ ਗੱਲ ਵੀ ਕਰਾਂਗੇ। ਜੀ ਸਰ, ਜਿਸ ਤਰੀਕੇ ਦੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਵੱਲੋਂ ਇੱਕ ਜਿਹੜੀ ਮੁਹਿੰਮ ਛਿੜੀ ਆ, ਤਾਂ ਕਿੰਨੀ ਕੁ ਵਧੀਆ ਗੱਲ ਹੈ, ਤਾਂ ਕਿੰਨਾ ਕੁ ਭਰਵਾਂ ਇਕੱਠ ਜੋ ਤੁਹਾਡੇ ਵੱਲੋਂ ਜਾਂ ਸਹਿਯੋਗ ਕੀਤਾ ਜਾ ਰਿਹਾ?
ਤੁਸੀਂ ਆਪ ਹੀ ਵੇਖ ਲਓ, ਮੈਂ ਹਜ਼ਾਰਾਂ ਨਹੀਂ ਲੱਖਾਂ ਦੀ ਕਹੂੰਗਾ ਕਿ ਅੱਜ ਦੇ ਇਕੱਠ 'ਚ ਸਰਦਾਰ ਤਲਬੀਰ ਸਿੰਘ ਗਿੱਲ ਦੀ ਅਗਵਾਈ ਹੇਠ ਲੱਖਾਂ ਨੌਜਵਾਨ ਇਕੱਠੇ ਹੋ ਕੇ ਸਰਦਾਰ ਬਾਦਲ ਨੂੰ ਆਪਣੇ ਹਲਕੇ 'ਚੋਂ ਤਲਬੀਰ ਹੋਣੀ ਰੂਬਰੂ ਕਰਾਉਣਗੇ ਸਾਰੇ ਆਪਣੇ ਵਰਕਰਾਂ ਦੇ ਨਾਲ। ਤੇ ਜੋ ਸਰਦਾਰ ਸੁਖਬੀਰ ਜੀ ਹੋਣਾ ਨੇ ਇਹ ਯਾਤਰਾ ਚਾਲੂ ਕੀਤੀ ਹੈ, ਇਹ ਮੈਨੂੰ ਲੱਗਦਾ ਕਿ ਇੱਕ ਤਰਫਾ ਮਾਹੌਲ ਪੰਜਾਬ ਦਾ ਕਰ ਦੇਗੀ।
ਕਿਉਂਕਿ ਕਾਫੀ ਜ਼ਿਆਦਾ, ਕਿਉਂਕਿ ਅਗਰ ਨੌਜਵਾਨ ਦੀ ਗੱਲ ਕਰ ਲਈਏ ਤਾਂ ਕਾਫੀ ਵੱਡਾ ਭਰਵਾਂ ਇਕੱਠ ਜੋ ਨੌਜਵਾਨਾਂ ਦਾ ਇਸ ਵਾਰ ਵੇਖਣ ਨੂੰ ਮਿਲਿਆ।
ਬਹੁਤ ਇਕੱਠ ਤੁਹਾਡੇ ਸਾਹਮਣੇ ਆ ਜੀ, ਜਿੰਨਾ ਕੁ ਭਰਵਾਂ ਹੈਗਾ, ਲੱਖਾਂ ਦੀ ਤਾਦਾਦ 'ਚ ਅਕਾਲੀ ਵਰਕਰ ਆਏ ਨੇ। ਪੰਜਾਬ ਬਚਾਓ ਯਾਤਰਾ ਜੋ ਸੁਖਬੀਰ ਬਾਦਲ ਜੀ ਕੱਢ ਰਹੇ ਨੇ, ਉਸ ਕਰਕੇ ਹੋ ਸਕਦਾ ਕਿ ਆਉਣ ਵਾਲੇ ਟਾਈਮ ਇਲੈਕਸ਼ਨ ਵੇਲੇ ਇੱਕ ਤਰਫਾ ਮਾਹੌਲ ਹੋ ਜੇ।
ਤਾਂ ਕਹਿ ਸਕਦੇ ਕਿ ਲੋਕ ਸਭਾ ਚੋਣਾਂ ਜਿਹੜੀ ਨੇੜੇ ਆ ਰਹੀਆਂ ਤੇ ਇਸ ਵਾਰ ਕਾਫੀ ਜ਼ਿਆਦਾ ਜੋ ਅਸਰ ਜੋ ਹੈ ਵੇਖਣ ਨੂੰ ਮਿਲੇਗਾ, ਕਿਉਂਕਿ ਤਖਤੀ ਕਿਤੇ ਨਾ ਕਿਤੇ ਪਲਟੀ ਵਿਖਦੀ ਵਿਖੇਗੀ ਜਿਹੜੀ ਇਸ ਵਾਰ।
ਬਿਲਕੁਲ ਜੀ ਬਿਲਕੁਲ, ਲੋਕ ਸਭਾ ਇਲੈਕਸ਼ਨ ਦੇ ਵਿੱਚ ਮੈਨੂੰ ਲੱਗਦਾ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਸ਼੍ਰੋਮਣੀ ਅਕਾਲੀ ਦਲ ਜਿੱਤੇਗਾ ਤੇ ਸਰਦਾਰ ਬਾਦਲ ਦੀ ਝੋਲੀ ਪਾਏਗਾ।
ਤਾਂ ਜੀ ਬਿਲਕੁਲ, ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਲੋਕ ਨੇ ਉਹਨਾਂ ਵੱਲੋਂ ਜਿਹੜੀ ਪੂਰੀ ਸਪੋਰਟ ਕਿਤੇ ਨਾ ਕਿਤੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਨੂੰ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਰੋਡ ਤੋਂ। ਤੁਸੀਂ ਵੇਖ ਸਕਦੇ ਹੋ ਕਾਫੀ ਜ਼ਿਆਦਾ ਜੋ ਇਕੱਠ ਲੋਕਾਂ ਵੱਲੋਂ ਕੀਤਾ ਗਿਆ, ਤੇ ਇਸ ਵਾਰ ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਕਿਤੇ ਨਾ ਕਿਤੇ ਜੋ ਤਿਆਰੀ ਆ ਜੋ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਰ ਲਿੱਤੀ ਗਈ ਹੈ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਕਹਿ ਸਕਦੇ ਹਾਂ ਕਿ ਚੋਣਾਂ ਦੇ ਵਿੱਚ ਜੋ ਕਾਫੀ ਜ਼ਿਆਦਾ ਮਾਹੌਲ ਚੇਂਜ ਹੋਣ ਹੁੰਦਾ ਹੈ ਦਿਖਾਈ ਦੇ ਰਿਹਾ ਹੈ। ਤਾਂ ਜਿਸ ਤਰੀਕੇ ਦੇ ਨਾਲ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਇਸ ਯਾਤਰਾ ਦਾ ਅਸਰ ਵੇਖਣ ਨੂੰ ਮਿਲਿਆ, ਤਾਂ ਕਹਿ ਸਕਦੇ ਹਾਂ ਕਿ ਆਉਣ ਵਾਲੀ ਚੋਣਾਂ ਦੇ ਵਿੱਚ ਬਹੁਤ ਕੁਝ ਬਦਲਾਅ ਵੇਖਣ ਨੂੰ ਮਿਲ ਸਕਦਾ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਨੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ। ਸੁਖਬੀਰ ਸਿੰਘ ਬਾਦਲ ਹੋਣਾ ਵੱਲੋਂ ਅੱਜ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਜੋ ਪੰਜਾਬ ਬਚਾਓ ਯਾਤਰਾ ਦੀ ਜਿਹੜੀ ਸ਼ੁਰੂਆਤ ਹੈ ਇੰਡੀਆ ਗੇਟ ਤੋਂ ਕਰ ਦਿੱਤੀ ਗਈ ਸੀ, ਤਾਂ ਉਸ ਤੋਂ ਬਾਅਦ ਅਸੀਂ ਵੱਖ-ਵੱਖ ਹਲਕਿਆਂ ਦੇ ਵਿੱਚੋਂ ਤੁਹਾਨੂੰ ਕਵਰੇਜ ਸਾਂਝੀ ਕਰ ਰਹੇ ਹਾਂ। ਤੇ ਇਸ ਵਕਤ ਅਸੀਂ ਮੌਜੂਦ ਹੈਗੇ ਹਾਂ ਅੰਮ੍ਰਿਤਸਰ ਦੇ ਸੁਲਤਾਨਵਿੰਡ ਰੋਡ ਦੇ ਉੱਤੇ। ਤੁਸੀਂ ਵੇਖ ਸਕਦੇ ਹੋ ਕਿ ਕਾਫੀ ਜ਼ਿਆਦਾ ਨੌਜਵਾਨਾਂ ਵੱਲੋਂ ਜਿਹੜਾ ਭਰਵਾਂ ਇਕੱਠ ਜੋ ਇੱਥੇ ਦਿਖਾਇਆ ਗਿਆ, ਤਾਂ ਤਸਵੀਰਾਂ ਰਾਹੀਂ ਤੁਸੀਂ ਵੇਖ ਸਕਦੇ ਹੋ ਕਿ ਕਾਫੀ ਜ਼ਿਆਦਾ, ਕਿਉਂਕਿ ਦੂਰ ਦੂਰ ਤੱਕ ਜਿੱਥੋਂ ਵੀ ਨਿਗਾਹ ਜਾਂਦੀ ਆ ਤਾਂ ਹਰ ਪਾਸੇ ਨੌਜਵਾਨ ਜੋ ਇੱਥੇ ਪਹੁੰਚੇ ਹੋਏ ਨੇ, ਤਾਂ ਉਹਨਾਂ ਵੱਲੋਂ ਕਿਤੇ ਨਾ ਕਿਤੇ ਜੋ ਹੈ ਸ਼੍ਰੋਮਣੀ ਅਕਾਲੀ ਦਲ ਦੀ ਸਪੋਰਟ ਕਰਦੇ ਦਿਖਾਈ ਦੇ ਰਹੇ ਨੇ। ਤੇ ਸਾਡੇ ਨਾਲ ਕੁਝ ਨੌਜਵਾਨ ਵੀ ਮੌਜੂਦ ਹੈ ਕਿ ਗੱਲ ਵੀ ਕਰਾਂਗੇ। ਜੀ ਸਰ, ਜਿਸ ਤਰੀਕੇ ਦੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਵੱਲੋਂ ਇੱਕ ਜਿਹੜੀ ਮੁਹਿੰਮ ਛਿੜੀ ਆ, ਤਾਂ ਕਿੰਨੀ ਕੁ ਵਧੀਆ ਗੱਲ ਹੈ ਤਾਂ ਕਿੰਨਾ ਕੁ ਭਰਵਾਂ ਇਕੱਠ ਜੋ ਤੁਹਾਡੇ ਵੱਲੋਂ ਜਾਂ ਸਹਿਯੋਗ ਕੀਤਾ ਜਾ ਰਿਹਾ?
ਤੁਸੀਂ ਆਪ ਹੀ ਵੇਖ ਲਓ, ਮੈਂ ਹਜ਼ਾਰਾਂ ਨਹੀਂ ਲੱਖਾਂ ਦੀ ਕਹੂੰਗਾ ਕਿ ਅੱਜ ਦੇ ਇਕੱਠ 'ਚ ਸਰਦਾਰ ਤਲਬੀਰ ਸਿੰਘ ਗਿੱਲ ਦੀ ਅਗਵਾਈ ਹੇਠ ਲੱਖਾਂ ਨੌਜਵਾਨ ਇਕੱਠੇ ਹੋ ਕੇ ਸਰਦਾਰ ਬਾਦਲ ਨੂੰ ਆਪਣੇ ਹਲਕੇ 'ਚੋਂ ਤਲਬੀਰ ਹੋਣੀ ਰੂਬਰੂ ਕਰਾਉਣਗੇ ਸਾਰੇ ਆਪਣੇ ਵਰਕਰਾਂ ਦੇ ਨਾਲ। ਤੇ ਜੋ ਸਰਦਾਰ ਸੁਖਬੀਰ ਜੀ ਹੋਣਾ ਨੇ ਇਹ ਯਾਤਰਾ ਚਾਲੂ ਕੀਤੀ ਹੈ, ਇਹ ਮੈਨੂੰ ਲੱਗਦਾ ਕਿ ਇੱਕ ਤਰਫਾ ਮਾਹੌਲ ਪੰਜਾਬ ਦਾ ਕਰ ਦੇਗੀ।
ਕਿਉਂਕਿ ਕਾਫੀ ਜ਼ਿਆਦਾ, ਕਿਉਂਕਿ ਅਗਰ ਨੌਜਵਾਨ ਦੀ ਗੱਲ ਕਰ ਲਈਏ ਤਾਂ ਕਾਫੀ ਵੱਡਾ ਭਰਵਾਂ ਇਕੱਠ ਜੋ ਨੌਜਵਾਨਾਂ ਦਾ ਇਸ ਵਾਰ ਵੇਖਣ ਨੂੰ ਮਿਲਿਆ।
ਬਹੁਤ ਇਕੱਠ ਤੁਹਾਡੇ ਸਾਹਮਣੇ ਆ ਜੀ, ਜਿੰਨਾ ਕੁ ਭਰਵਾਂ ਹੈਗਾ, ਲੱਖਾਂ ਦੀ ਤਾਦਾਦ 'ਚ ਅਕਾਲੀ ਵਰਕਰ ਆਏ ਨੇ। ਪੰਜਾਬ ਬਚਾਓ ਯਾਤਰਾ ਜੋ ਸੁਖਬੀਰ ਬਾਦਲ ਜੀ ਕੱਢ ਰਹੇ ਨੇ, ਉਸ ਕਰਕੇ ਹੋ ਸਕਦਾ ਕਿ ਆਉਣ ਵਾਲੇ ਟਾਈਮ ਇਲੈਕਸ਼ਨ ਵੇਲੇ ਇੱਕ ਤਰਫਾ ਮਾਹੌਲ ਹੋ ਜੇ।
ਤਾਂ ਕਹਿ ਸਕਦੇ ਕਿ ਲੋਕ ਸਭਾ ਚੋਣਾਂ ਜਿਹੜੀ ਨੇੜੇ ਆ ਰਹੀਆਂ ਤੇ ਇਸ ਵਾਰ ਕਾਫੀ ਜ਼ਿਆਦਾ ਜੋ ਅਸਰ ਜੋ ਹੈ ਵੇਖਣ ਨੂੰ ਮਿਲੇਗਾ, ਕਿਉਂਕਿ ਤਖਤੀ ਕਿਤੇ ਨਾ ਕਿਤੇ ਪਲਟੀ ਵਿਖਦੀ ਵਿਖੇਗੀ ਜਿਹੜੀ ਇਸ ਵਾਰ।
ਬਿਲਕੁਲ ਜੀ ਬਿਲਕੁਲ, ਲੋਕ ਸਭਾ ਇਲੈਕਸ਼ਨ ਦੇ ਵਿੱਚ ਮੈਨੂੰ ਲੱਗਦਾ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਸ਼੍ਰੋਮਣੀ ਅਕਾਲੀ ਦਲ ਜਿੱਤੇਗਾ ਤੇ ਸਰਦਾਰ ਬਾਦਲ ਦੀ ਝੋਲੀ ਪਾਏਗਾ।
ਤਾਂ ਜੀ ਬਿਲਕੁਲ, ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਲੋਕ ਨੇ ਉਹਨਾਂ ਵੱਲੋਂ ਜਿਹੜੀ ਪੂਰੀ ਸਪੋਰਟ ਕਿਤੇ ਨਾ ਕਿਤੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਨੂੰ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਰੋਡ ਤੋਂ। ਤੁਸੀਂ ਵੇਖ ਸਕਦੇ ਹੋ ਕਾਫੀ ਜ਼ਿਆਦਾ ਜੋ ਇਕੱਠ ਲੋਕਾਂ ਵੱਲੋਂ ਕੀਤਾ ਗਿਆ ਤੇ ਇਸ ਵਾਰ ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਕਿਤੇ ਨਾ ਕਿਤੇ ਜੋ ਤਿਆਰੀ ਹੈ ਜੋ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਰ ਲਿੱਤੀ ਗਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਕਹਿ ਸਕਦੇ ਹਾਂ ਕਿ ਚੋਣਾਂ ਦੇ ਵਿੱਚ ਜੋ ਕਾਫੀ ਜ਼ਿਆਦਾ ਮਾਹੌਲ ਚੇਂਜ ਹੋਣ ਹੁੰਦਾ ਹੈ ਦਿਖਾਈ ਦੇ ਰਿਹਾ ਹੈ। ਤਾਂ ਜਿਸ ਤਰੀਕੇ ਦੇ ਨਾਲ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਇਸ ਯਾਤਰਾ ਦਾ ਅਸਰ ਵੇਖਣ ਨੂੰ ਮਿਲਿਆ, ਤਾਂ ਕਹਿ ਸਕਦੇ ਹਾਂ ਕਿ ਆਉਣ ਵਾਲੀ ਚੋਣਾਂ ਦੇ ਵਿੱਚ ਬਹੁਤ ਕੁਝ ਬਦਲਾਅ ਵੇਖਣ ਨੂੰ ਮਿਲ ਸਕਦਾ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਨੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।